ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜ੍ਹਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਹੁਣ ਅਸੀਂ ਡਿਪੈਂਡ ਕਰਦੇ ਹਾਂ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਸਟੋਰ ਕਰਨਾ ਹੈ ਜਾਂ ਡੈਮਾਂ ਦੇ ਵਿੱਚੋਂ ਪਾਣੀ ਛੱਡਣਾ ਹੈ, ਤਾਂ ਅਸੀਂ ਸਾਰਾ ਭਵਿੱਖਬਾਣੀ ਜਿਹੜੀ ਮੌਸਮ ਵਿਭਾਗ ਦੀ ਹੁੰਦੀ ਹੈ, ਉਹ ਤੇ ਡਿਪੈਂਡ ਕਰਦੇ ਹਾਂ ਕਿ ਕਿੰਨੀ ਅੱਗੇ ਬਰਸਾਤ ਹੋਣੀ ਹੈ, ਕਿੰਨਾ ਡੈਮ ਨੂੰ ਖਾਲੀ ਰੱਖਿਆ ਜਾ ਸਕਦਾ ਹੈ। ਸੋ ਇਹ ਸਾਰਾ ਜਿਹੜਾ IMD, ਜਿਹੜੀ ਸੈਂਟਰ ਸਰਕਾਰ ਦੀ ਇੱਥੇ ਮਿਨਿਸਟਰੀ ਹੈ, IMD ਜਿਹੜੀ ਫੋਰਕਾਸਟ ਕਰਦੀ ਹੈ, ਪਰ ਬਦਕਿਸਮਤੀ ਦੇ ਨਾਲ ਇਹ ਸਾਰੀਆਂ ਜਿੰਨੀਆਂ ਫੋਰਕਾਸਟਾਂ ਹੋਈਆਂ ਸੀ, ਸਾਰੀਆਂ ਗਲਤ ਸਾਬਤ ਹੋ ਗਈਆਂ। ਹੁਣ ਜਿਸ ਤਰ੍ਹਾਂ 24/8 ਨੂੰ ਇੱਕ ਫੋਰਕਾਸਟ ਹੋਈ ਸੀ ਕਿ 21 ਮਿਲੀਮੀਟਰ ਬਰਸਾਤ ਹੋਏਗੀ, ਪਰ ਬਰਸਾਤ ਹੋਈ 163 ਮਿਲੀਮੀਟਰ। ਤੇ 25/8 ਨੂੰ ਫੋਰਕਾਸਟ ਸੀ ਕਿ 18 ਮਿਲੀਮੀਟਰ ਬਰਸਾਤ ਹੋਏਗੀ ਤੇ 147 ਮਿਲੀਮੀਟਰ ਹੋਈ। ਤੇ ਜਿਹੜੀ 717% ਜਿੰਨੀ ਫੋਰਕਾਸਟ ਕੀਤੀ ਗਈ ਸੀ, ਕਿਹਾ ਗਿਆ ਸੀ ਕਿ ਅੰਦਾਜ਼ਾ ਹੈ ਲੱਗੇਗੀ। ਹੁਣ 20-25% ਦੀ ਤਾਂ ਸਰ ਸਮਝ ਆ ਸਕਦੀ ਆ ਕਿ 20-25% ਘੱਟ ਹੋ ਗਈ ਜਾਂ ਜ਼ਿਆਦਾ ਹੋ ਗਈ, ਪਰ 717% ਜ਼ਿਆਦਾ ਹੋਈ। ਇਸੇ ਤਰ੍ਹਾਂ 26/8 ਨੂੰ ਜਿਹੜੀ ਫੋਰਕਾਸਟ ਸੀ 13% ਸੀ, 13 ਮਿਲੀਮੀਟਰ ਸੀ ਤੇ ਹੋਈ 90.5 ਮਿਲੀਮੀਟਰ, ਤੇ ਜਿਹੜੀ 596% ਜਿਹੜੀ ਹੈ ਬਰਸਾਤ ਉਹ ਜ਼ਿਆਦਾ ਹੋਈ। ਸੋ ਇਸ ਤਰ੍ਹਾਂ ਬੇਹਿਸਾਬ ਬਰਸਾਤਾਂ ਜਿਨ੍ਹਾਂ ਨੇ ਸਾਰੇ ਜਿਹੜੇ ਕਿਆਸ ਸੀ, ਜਿਹੜੇ ਸਭ ਕੁਝ ਫੋਰਕਾਸਟ ਸੀ, ਸਾਰਿਆਂ ਨੂੰ ਪਿੱਛੇ ਛੱਡ ਕੇ ਇੰਨੀਆਂ ਬਰਸਾਤਾਂ ਹੋ ਗਈਆਂ ਤੇ ਜਿਹੜੀਆਂ ਸੰਭਾਲਿਆ ਨਹੀਂ ਜਾ ਸਕਦਾ ਸੀ। ਪਰ ਪੰਜਾਬ ਸਰਕਾਰ ਨੇ ਜੋ ਵੀ ਇਸ ਸੰਬੰਧ ਦੇ ਵਿੱਚ ਹੋ ਸਕਦਾ ਸੀ, ਉਹ ਕੀਤਾ। ਹੁਣ ਇਹ ਜਿਹੜਾ ਪਾਣੀ ਸੀ, ਜਿਹੜਾ ਦਰਿਆਵਾਂ ਦੇ ਵਿੱਚ ਆਇਆ, ਦਰਿਆਵਾਂ ਦੇ ਰਾਹੀਂ ਹੜ੍ਹਾਂ ਦੇ ਵਿੱਚ, ਹੜ੍ਹਾਂ ਆਪਣਾ, ਸੌਰੀ, ਡੈਮਾਂ ਦੇ ਵਿੱਚ ਆਇਆ, ਤਾਂ ਉਹ ਤੇ ਜਿਹੜਾ ਕੰਟਰੋਲ ਸੀ, ਉਸ ਕੰਟਰੋਲ ਨੂੰ ਬਹੁਤ ਬਖੂਬੀ ਦੇ ਨਾਲ ਕਿ ਕਿਸ ਸਮੇਂ ਕਿੰਨਾ ਪਾਣੀ ਛੱਡਿਆ ਜਾ ਸਕਦਾ ਹੈ, ਮਿੰਟ ਮਿੰਟ ਦੀ ਉੱਥੇ ਸਾਰਾ ਧਿਆਨ ਰੱਖਿਆ ਕਿ ਜਿੱਥੇ ਕਿਤੇ ਹੋਰ ਪਾਣੀ ਆਉਣਾ ਨਿਚਲੇ ਪਾਸੇ ਤੇ ਡੈਮ ਤੋਂ ਕਿੰਨਾ ਛੱਡਿਆ ਜਾ ਸਕਦਾ ਹੈ, ਉਸ ਤੇ ਵੀ ਸਾਰੀ ਜਿਹੜੀ ਹੈ ਸਰ, ਉਹ ਪੂਰਾ ਧਿਆਨ ਰੱਖ ਕੇ ਕਿ ਘੱਟ ਤੋਂ ਘੱਟ ਲੋਕਾਂ ਦਾ ਨੁਕਸਾਨ ਹੋ ਸਕੇ, ਉਹ ਅਸੀਂ ਉੱਥੇ ਕੀਤਾ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਸਰ, 24/8 ਨੂੰ ਜਿਹੜੀ ਡੈਮ ਦੀ ਸਥਿਤੀ ਸੀ, ਰਣਜੀਤ ਸਾਗਰ ਡੈਮ ਦੀ ਸਥਿਤੀ, ਤਾਂ 524 ਮੀਟਰ ਤੇ 901 ਸੈਂਟੀਮੀਟਰ ਸੀ ਤੇ ਇਨਫਲੋ ਸੀ ਜਿਹੜਾ 80,383 ਕਿਊਸਿਕ ਸੀ। ਪਰ ਉਸੇ ਸਮੇਂ ਉੱਝ ਦਰਿਆ ਦੇ ਵਿੱਚੋਂ 1,06,000 ਕਿਊਸਿਕ ਪਾਣੀ ਆ ਰਿਹਾ ਸੀ। ਸੋ ਸਥਿਤੀ ਨੂੰ ਦੇਖਦੇ ਹੋਏ ਰਾਤ ਨੂੰ 9 ਵਜੇ ਕਿ ਉੱਝ ਦਰਿਆ ਦੇ ਵਿੱਚੋਂ ਪਾਣੀ ਆ ਰਿਹਾ ਹੈ, ਅੱਗੇ ਬਰਬਾਦੀ ਨਾ ਹੋਵੇ, ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਸਿਰਫ ਤੇ ਸਿਰਫ 125 ਕਿਊਸਿਕ ਪਾਣੀ ਛੱਡਿਆ ਗਿਆ। ਇਸੇ ਤਰ੍ਹਾਂ 10 ਵਜੇ 500 ਕਿਊਸਿਕ ਪਾਣੀ ਛੱਡਿਆ ਗਿਆ, ਕਿਉਂਕਿ ਉੱਝ ਦਰਿਆ ਉਸ ਤੋਂ ਵੀ ਵੱਧ ਗਿਆ ਸੀ। 11 ਵਜੇ 500 ਕਿਊਸਿਕ ਛੱਡਿਆ ਗਿਆ, 12 ਵਜੇ 500 ਕਿਊਸਿਕ ਛੱਡਿਆ ਗਿਆ, 1 ਵਜੇ 5503 ਕਿਊਸਿਕ ਛੱਡਿਆ ਗਿਆ। ਕਹਿਣ ਤੋਂ ਭਾਵ ਕਿ ਕੰਪੈਰੀਜ਼ਨ ਦੇਖ ਕੇ ਕਿ ਉਸ ਸਮੇਂ ਉੱਝ ਦਰਿਆ ਦੇ ਵਿੱਚੋਂ ਕਿੰਨਾ ਪਾਣੀ ਜਾ ਰਿਹਾ ਹੈ ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਕਿੰਨਾ ਪਾਣੀ ਛੱਡਿਆ ਜਾ ਸਕਦਾ, ਬੈਲੈਂਸ ਬਣਾ ਕੇ ਉਹ ਪਾਣੀ ਛੱਡਿਆ ਜਾਂਦਾ ਰਿਹਾ। ਤੇ ਉਸ ਤੋਂ ਬਾਅਦ 24 ਤਾਰੀਖ ਇਹੀ ਸਾਰਾ ਸਿਸਟਮ ਚੱਲਦਾ ਰਿਹਾ ਤੇ 26 ਤਾਰੀਖ ਨੂੰ 5 ਵਜੇ 527 ਮੀਟਰ ਤੇ 904 ਸੈਂਟੀਮੀਟਰ ਜਿਹੜਾ ਰਣਜੀਤ ਸਾਗਰ ਡੈਮ ਦੇ ਵਿੱਚ ਲੈਵਲ ਹੋ ਗਿਆ। ਤਾਂ ਉਸ ਸਮੇਂ ਉੱਝ ਦਰਿਆ ਦੇ ਵਿੱਚੋਂ ਵੀ 1,57,920 ਕਿਊਸਿਕ ਪਾਣੀ ਆ ਰਿਹਾ ਸੀ। ਤਾਂ ਉਸ ਜਦੋਂ ਰਣਜੀਤ ਸਾਗਰ ਡੈਮ ਦੀ ਕਪੈਸਿਟੀ ਜਿੰਨੀ ਸੀ, 527 ਮੀਟਰ ਦੀ ਉਹਦੀ ਕਪੈਸਿਟੀ ਹੈ, ਓਨਾ ਪਾਣੀ ਡੈਮ ਦੇ ਵਿੱਚ ਜਮ੍ਹਾਂ ਹੋ ਗਿਆ ਸੀ। ਤਾਂ ਸਰ, ਉਸ ਸਮੇਂ ਅਲਟਰਨੇਟਿਵ ਕੋਈ ਨਹੀਂ ਸੀ। ਉਸ ਸਮੇਂ ਇਹ ਡੈਮ ਦਾ ਹੀ ਨਿਯਮ ਬਣਿਆ ਹੋਇਆ, ਰੂਲਸ ਬਣੇ ਹੋਏ ਨੇ ਕਿ ਜਿੰਨਾ ਇਨਫਲੋ ਹੈ ਤੇ ਓਨਾ ਆਊਟਫਲੋ ਹੋ ਜਾਣਾ। ਉਹ ਆਊਟਫਲੋ ਜਿੰਨਾ ਹੋਇਆ, ਇਨਫਲੋ ਸੀ 2,29,042 ਕਿਊਸਿਕ ਇਨਫਲੋ ਸੀ ਤੇ 1,70,000 ਕਿਊਸਿਕ ਹੈ ਜਿਹੜਾ ਉਹ ਆਊਟਫਲੋ ਕੀਤਾ। ਤੇ ਉਸ ਸਮੇਂ ਡੈਮ ਨੂੰ ਬਚਾਉਣ ਦੀ ਗੱਲ ਸੀ ਕਿ ਜਿੰਨਾ ਇਨਫਲੋ ਹੈ ਤੇ ਓਨਾ ਆਊਟਫਲੋ ਹੋ ਜਾਵੇ, ਤੇ ਉਹ ਅਸੀਂ ਸਰ ਉਸ ਸਮੇਂ ਕੀਤਾ, ਜਿਹਦੇ ਨਾਲ ਡੈਮ ਦੇ ਵਿੱਚੋਂ ਤਾਂ 2,15,000 ਕਿਊਸਿਕ ਦੀ ਐਵਰੇਜ ਰਹੀ ਪਾਣੀ ਦੀ, ਪਰ ਖੱਡਾਂ ਨਾਲਿਆਂ ਦੇ ਵਿੱਚੋਂ 10 ਲੱਖ ਕਿਊਸਿਕ ਪਾਣੀ ਜਿਹੜਾ ਗਿਆ ਹੈ, ਕਿਉਂਕਿ ਨਹੀਂ ਡੈਮ ਨੂੰ ਬਚਾਉਣ ਦੀ ਗੱਲ ਸੀ ਜਿਹੜੀ ਸਾਰਿਆਂ ਤੋਂ ਜ਼ਰੂਰੀ ਸੀ। ਔਰ ਜੇ ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ 50 ਲੱਖ ਕਿਊਸਿਕ ਪਾਣੀ ਹੈ ਜਿਹੜਾ ਉਹ 36 ਘੰਟਿਆਂ ਤੱਕ ਉੱਥੋਂ ਚੱਲਣਾ ਸੀ ਔਰ ਜਿਹੜੀਆਂ ਵੱਡੀਆਂ ਬਿਲਡਿੰਗਾਂ ਨੇ, ਉਹਨਾਂ ਦੇ ਲੈਵਲ ਤੇ ਪਾਣੀ ਚੱਲਣਾ ਸੀ। ਪਰ ਸਥਿਤੀ ਨੂੰ ਦੇਖਦੇ ਹੋਏ, ਪੂਰਾ ਧਿਆਨ ਰੱਖਦੇ ਹੋਏ, ਕੰਟਰੋਲਡ ਵੇ ਦੇ ਨਾਲ ਰਣਜੀਤ ਸਾਗਰ ਡੈਮ ਦੇ ਵਿੱਚੋਂ ਸਾਡੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਉੱਥੇ ਹਾਜ਼ਰ ਰਹੇ ਤੇ ਉਹਨਾਂ ਨੇ ਕਿ ਜੋ ਘੱਟ ਤੋਂ ਘੱਟ ਨੁਕਸਾਨ ਲੋਕਾਂ ਦਾ ਹੋ ਸਕਦਾ ਸੀ, ਉਸ ਤੇ ਧਿਆਨ ਰੱਖ ਕੇ ਇਸ ਸਥਿਤੀ ਨੂੰ ਜਿਹੜਾ ਹੈ ਉਹ ਕੰਟਰੋਲ ਕੀਤਾ।